ਪਰ ਸੋਨੀ ਦਾ ਇੱਕ ਅਰਮਾਨ ਹੈ, ਇੱਕ ਖੁਆਇਸ਼ ਹੈ ਵੀ ਜੇ ਮੈਂ ਟਰੈਕਟਰ ਜਿੱਤਿਆ ਤੇ ਉਹ ਟਰੈਕਟਰ ਜਿਹੜਾ ਮੈਂ ਉਹ ਪਿੰਡ ਦੇ ਗੁਰੂ ਘਰ ਦੇ ਵਿੱਚ ਦੇਵਾਂਗਾ। ਇੱਕ ਵਾਰੀ ਤਾੜੀਆਂ ਮਾਰ ਕੇ ਮੁੰਡੇ ਨੂੰ ਹੌਸਲਾ ਦੇ ਦਿਓ ਵੀ ਅੱਜ ਦੇ ਮੇਲੇ ਦਾ ਜਾਵੇ ਬੈਸਟ ਫੱਕਰ ਝੰਡੇ ਵਾਲਾ। ਆ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ, ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ, ਪਰ ਗੱਲ ਸਮੇਂ ਦੀ ਹੋਣੀ ਹੈ ਵੀ ਜਿੱਤ।
ਇੱਕੀ ਹਜ਼ਾਰ ਦੇ ਵੱਡੇ ਮਾਣ।
ਬਾਈ ਨੂੰ ਕਹਿ ਗਿਣ ਲਾ, ਗਿਣ ਲਾ, ਗਿਣ ਲਾ, ਗਿਣ ਲਾ। ਰੇਡਾਂ ਦੋ ਕੁ ਰਹਿ ਗਈਆਂ, ਰੇਡਾਂ ਦੋ ਕੁ ਰਹਿ ਗਈਆਂ। ਇੱਕ ਤੇ ਇੱਕ ਫੋਰ ਤੇ, ਇੱਕ ਫੋਰ ਤੇ ਲਿਖ ਦੋ ਫੱਕਰ ਝੰਡਾ, ਲਿਖ ਦੋ ਫੱਕਰ ਝੰਡਾ ਇੱਕ ਫੋਰ ਤੇ, ਪਰ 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 ਇੱਕ ਤੇ ਲਿਖ ਦੋ ਫੱਕਰ ਝੰਡਾ, ਇੱਕ ਫੋਰ ਤੇ ਲਿਖ ਦਿਓ ਫੱਕਰ ਝੰਡਾ।
ਫੱਕਰ ਝੰਡੇ ਵਾਲਾ।
ਆ ਜੀ ਓਏ ਸੋਨੀ, ਜੀ ਓਏ ਸੋਨੀ। ਲੈ ਦੱਸ, ਇਹਨਾਂ ਨੇ ਤਾਂ ਸਮਾਪਤ ਵੀ ਕਰਤਾ।
ਉਹ ਬਾਈ ਇੱਕ ਰੇਡ ਪੈਂਦੀ ਆ, ਪੁਆਇੰਟ ਵਾਲਾ ਬਾਈ ਕਹਿੰਦੇ ਇੱਕ ਰੇਡ ਪੈਂਦੀ ਹੈ।
ਮੇਲੇ ਦੀ ਫਸਟ ਟੀਮ Jagat Singh Wala, ਸੈਕੰਡ ਖਿਆਲੀ ਵਾਲਾ, ਖਿਆਲੀ ਵਾਲਾ ਤੇ Jagat Singh Wala. ਅੱਜ ਦੇ ਖੇਡ ਮੇਲੇ ਦਾ ਜਿਹੜਾ ਬੈਸਟ ਰੇਡਰ, ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ, ਛੇ ਕਬੱਡੀਆਂ, ਛੇ ਨੰਬਰ, ਕੁਲਵਿੰਦਰ ਧਰਮਪੁਰੇ ਵਾਲਾ। ਤੇ ਟੀਮ ਦੀ ਸਹਿਮਤੀ ਦੇ ਨਾਲ ਡੀਲਾ ਜਾਂਡਲੀ ਵਾਲਾ ਵੀ ਜੁਆਇੰਟ ਬੈਸਟ ਹੈ। ਤੇ
ਜਿਹੜੀ ਜਾਫੀ ਵਾਲੀ ਰੀਝ ਆ, ਉਹ ਕਹਿੰਦੇ ਫੱਕਰ ਝੰਡੇ ਵਾਲੇ ਸੋਨੀ ਦੀ ਪੂਰੀ ਹੋ ਗਈ ਹੈ। ਇੱਕ ਵਾਰੀ ਸੋਨੀ ਨੇ ਤਾੜੀਆਂ ਮਾਰੇ ਜ਼ੋਰਦਾਰ। ਸੋਨੀ ਨੇ ਪਹਿਲਾਂ ਆਖਿਆ ਸੀਗਾ ਵੀ ਜੇ ਮੈਂ ਟਰੈਕਟਰ ਜਿੱਤ ਗਿਆ ਤੇ ਟਰੈਕਟਰ ਗੁਰੂ ਘਰ ਦੇਵਾਂਗਾ। ਇੱਕ ਵਾਰੀ ਸੋਨੀ ਨੇ ਤਾੜੀਆਂ ਹੋਰ ਮਾਰੋ। ਅੱਜ ਦੇ ਮੇਲੇ ਦਾ ਬੈਸਟ ਸੋਨੀ ਫੱਕਰ ਝੰਡੇ ਵਾਲਾ ਬਣਿਆ ਹੈ।
ਬਹੁਤ ਬਹੁਤ ਮੁਬਾਰਕਾਂ ਸੋਨੀ ਫੱਕਰ ਝੰਡਾ।